ਆਪਣੇ ਉਸਮਾਨ ਭਰਾ ਦੇ ਘਰ ਤੇ ਆਪਣੀ ਜੋਤੀ ਭੈਣ ਦੇ ਘਰੇ Rakhdi ਬੰਨ੍ਹਣ ਆਪਣੇ ਭਰਾ ਨੂੰ, ਤੇ ਮੇਰੇ ਭਰਾ ਨੇ ਮੇਰੇ ਸਿਰ ਤੇ ਬਹੁਤ ਭਾਰ ਚੜ੍ਹਾਤਾ ਭੈਣ ਦੇ ਸਿਰ ਤੇ। ਹੈ ਨਹੀਂ, ਇਦਾਂ ਨਹੀਂ, ਥੋੜਾ ਮੋਟਾ ਹੀ ਹੁੰਦਾ।
ਭਰਾ ਭਰਾ ਨਹੀਂ, ਭੈਣਾਂ ਦੇ ਸਿਰ ਤੇ ਭਾਰ ਚੜਾਉਂਦੇ ਹੁੰਦੇ ਕਦੀ। ਨਹੀਂ।
ਮੇਰੀ ਭੈਣ ਨੇ ਸੋਹਣਾ ਸੂਟ, ਸੋਹਣਾ ਗਿਆਰਾਂ ਹਜ਼ਾਰ ਰੁਪਈਆ, ਸੋਹਣੀ ਨਾਲ ਰਿੰਗ ਪਾਈ ਹੋਆ, ਨਾਲ ਮੈਨੂੰ ਉਹਨੇ
ਤੇ ਮੈਂ ਛੋਟਾ ਜਿਹਾ ਇੱਕ ਗਿਫਟ ਦਿੱਤਾ, ਐਕਟਿਵਾ ਐਕਟਿਵਾ ਦਿੱਤੀ ਬਸ।
ਓ ਬੱਲੇ।
ਨਾਲ ਐਕਟਿਵਾ ਦਿੱਤੀ, ਐਕਟਿਵਾ ਦਿੱਤੀ ਮੈਨੂੰ ਨਵੀਂ, ਬਾਹਰ ਖੜੀ ਐਕਟਿਵਾ ਦਿੱਤੀ।
ਛੋਟਾ ਜਿਹਾ, ਛੋਟਾ ਜਿਹਾ।
ਉਹ ਬਹੁਤ ਦਿੱਤਾ, ਬਹੁਤ ਕੁਛ ਲੈ ਕੇ ਚੱਲੀ ਆ। ਰੱਬ ਇਹਨਾਂ ਨੂੰ ਰੱਜ ਕੇ ਰਜਾਵੇ ਮਹਾਰਾਜ। ਕਿਸੇ ਚੀਜ਼ ਦੀ ਭੁੱਖ ਨਹੀਂ ਗੀ, ਬਸ ਇਹਨਾਂ ਦੇ ਪਿਆਰ ਦੀ ਭੁੱਖ ਵਾ। ਏਦਾਂ ਹੀ ਪਿਆਰ ਬਣਿਆ ਰਵੇ ਇਹਨਾਂ ਨਾਲ, ਬਸ ਰਾਜੀ ਖੁਸ਼ੀ ਰਹਿਣਾ ਹੈ, ਠੀਕ ਹੈ ਨਾ?
ਹੁਣ ਤੇ ਹੁਣ ਅਸੀਂ ਬਾਹਰ ਚੱਲੇ ਐਕਟਿਵਾ ਦਿਖਾਉਣ।
ਚਲੋ ਐਕਟਿਵਾ ਤੇ
ਆਓ ਚੱਲੀਏ।
ਭੈਣ ਦੇ ਨਾਲ।
ਉਹ ਸੌਰੀ ਸੌਰੀ, ਆਜੋ ਆਜੋ। ਮੈਂ ਐਕਸਾਈਟਿਡ ਜ਼ਿਆਦਾ ਹੋ ਗਈ।
ਧਿਆਨ ਨਾਲ ਭਾਈ। ਇੱਧਰ ਗਈ ਐਕਟਿਵਾ ਸਾਡੀ, ਉਹ ਖੜੀ।
ਉਹ ਕਿੱਥੇ ਲਾ ਦੇ?
ਲੈ ਇੱਧਰ ਲਾਗੇ ਦਿਖਾ ਦੇ ਨਾ, ਉਹ ਬਲੌਗ ਬਣਾਉਂਦੇ। ਛੋਟਾ ਜਿਹਾ ਗਿਫਟ ਆ ਭਾਈ, ਛੋਟਾ ਜਿਹਾ,
ਛੋਟਾ ਨਹੀਂ, ਬਹੁਤ ਵੱਡਾ ਆ, ਛੋਟਾ ਨਹੀਂਗਾ, ਬਹੁਤ ਵੱਡਾ ਗਿਫਟ ਆ।
ਨਿੱਕਾ ਜਿਹਾ, ਇੱਕ ਨਿੱਕਾ ਜਿਹਾ, ਛੋਟਾ ਜਿਹਾ, ਨਿੱਕਾ ਜਿਹਾ ਗਿਫਟ ਆ ਏਦਾਂ।
ਉਸਮਾਨ ਭਰਾ ਵੱਲੋਂ ਗਿਫਟ ਐਕਟਿਵਾ, ਮੇਰੀ ਭੈਣ ਵੱਲੋਂ ਗਿਫਟ।
ਇਹਨਾਂ ਵਾਸਤੇ ਤਾਂ ਕੁਛ ਨਹੀਂ ਹੈਗਾ।
ਬਹੁਤ ਪਿਆਰ ਦਿੱਤਾ ਉਹਨਾਂ ਨੇ ਮੈਨੂੰ, ਜਿਹੜਾ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ, ਬਸ ਰਾਜੀ ਖੁਸ਼ੀ ਰਹਿਣ, ਹੱਸਦੇ ਵਸਦੇ ਰਹਿਣ, ਪਿਆਰ ਨਾਲ ਰਹਿਣ ਦੇ, ਇਹਨਾਂ ਦੀ ਜੋੜੀ ਸਲਾਮਤ ਰਹੇ।